ਜਿੰਨੇ ਵੀ ਡਿਊਟੀ ਦੇ ਮੁਲਾਜ਼ਮ ਤੈਨਾਤ ਨੇ, ਉਹਨਾਂ ਦੀ ਆਪਣੀ ਭਾਵਨਾ ਕਰਕੇ ਡਿਊਟੀਆਂ ਲਗਵਾਈਆਂ, ਕਿਉਂਕਿ ਇੱਕ ਬੜੀ ਬੜੀ ਦੂਰੋਂ ਜਿਹੜੀ ਸੰਗਤ ਆਉਂਦੀ ਹੈ, ਇਹਨਾਂ ਦੀ ਚਰਨ ਧੂੜੀ ਮਿਲਣੀ ਇਹ ਬਹੁਤ ਵੱਡੀ ਕਿਰਪਾ ਵਾ। ਜਿਹੜੇ ਆਪਣੇ ਵਹੀਕਲ ਲੈ ਕੇ ਆਉਂਦੀਆਂ ਵਾ, ਉਹਨਾਂ ਨੂੰ ਸਹੀ ਜਗ੍ਹਾ ਪਾਰਕਿੰਗ ਕਰਨ, ਕਿਉਂਕਿ ਜਿਹੜੀ ਸੰਗਤ ਹੈ, ਸੰਗਤ ਨੂੰ ਕੋਈ ਪ੍ਰੋਬਲਮ ਨਾ ਆਵੇ, ਕਿਉਂਕਿ ਆਪਾਂ ਇੱਥੋਂ ਗੁਰੂ ਸਾਹਿਬ ਤੋਂ ਨਾ ਅਸੀਸਾਂ ਲੈਣ ਵਾਸਤੇ ਆਉਂਦੇ ਆ ਤੇ ਗੁਰੂ ਸਾਹਿਬ ਦੇ ਰਸਤੇ ਵਿੱਚ ਜੇ ਕੋਈ ਰੁਕਾਵਟ ਖੜੀ ਹੋਏਗੀ, ਉਹ ਕਿਤੇ ਨਾ ਕਿਤੇ ਸਾਨੂੰ ਅਸੀਸ ਨਹੀਂ ਮਿਲਦੀ। ਜੀ, ਪ੍ਰਬੰਧ ਤੇ ਆਪਾਂ ਸਵੇਰੇ ਪੰਜ ਵਜੇ ਤੋਂ ਕੀਤੇ ਹੁੰਦੇ ਆ ਜੀ। ਪੰਜ ਵਜੇ ਡਿਊਟੀ ਲੱਗ ਜਾਂਦੀ ਆ। ਪੰਜ ਵਜੇ ਤੋਂ ਅਸੀਂ ਸਾਡੇ ਜਿਹੜੇ ਬਿਲਕੁਲ ਇੱਥੇ ਟ੍ਰੈਫਿਕ ਨਹੀਂ ਆ, ਵੇਖੋ ਕੋਈ ਆਵਾਜਾਈ ਨਹੀਂ ਹੈਗੀ, ਟ੍ਰੈਫਿਕ ਪਹਿਲਾਂ ਹੀ ਬੰਦ ਕਰ ਦਿੱਤਾ ਜਾਂਦਾ ਵਾ। ਸਾਡੇ ਪੰਜ ਵਜੇ ਜਿਹੜੇ ਮੁਲਾਜ਼ਮ ਆ ਜਾਂਦੇ, ਉਹ ਪਹਿਲਾਂ ਹੀ ਆ ਕੇ ਉਹਦੇ ਪ੍ਰਬੰਧ ਕਰਦੇ ਆ। ਬਹੁਤ ਸਾਰੀ ਟ੍ਰੈਫਿਕ ਜਿਹੜੀ ਆ ਉਹ ਕਨਵਰਟ ਕੀਤੀ ਜਾਂਦੀ ਆ ਉਹਦੇ ਨਾਲ ਕਿ ਕਿਉਂ ਸੰਗਤ ਨੂੰ ਕੋਈ ਪਰੇਸ਼ਾਨੀ ਨਾ ਆਵੇ। ਹੁਣ ਤੇ ਬਹੁਤ ਸਾਰੀ ਸੰਗਤ ਆ, ਲੋਕਾਂ ਨੂੰ ਪਤਾ ਲੱਗ ਗਿਆ ਕਿ ਐਤਵਾਰ ਜਿਹੜਾ ਪੱਕਾ ਹੀ ਇੱਥੇ ਜਿਹੜੀ ਸੰਗਤ ਆਉਂਦੀ ਆ, ਤੇ ਇਹਨਾਂ ਦੀ ਮੁੱਖ ਸੁਰੱਖਿਆ ਨੂੰ ਰੱਖਦੇ ਹੋਏ ਉਹ ਜਿਹੜੇ ਆਪਣੇ ਵਹੀਕਲ ਉਹ ਥਾਂ ਥਾਂ ਪਾਰਕਿੰਗ ਵਧੀਆ ਕਰਨ ਲੱਗ ਪਏ। ਪਾਰਕਿੰਗਾਂ ਤੇ ਵਾਕਿਆ ਛੋਟੀਆਂ ਪੈ ਜਾਂਦੀਆਂ, ਕਿਉਂਕਿ ਲਗਭਗ ਤੁਸੀਂ ਦੇਖਿਆ ਜਾਵੇ ਤੇ ਜਿਹੜਾ tarn taran ਰੋਡ ਹੈ, ਇਹਦੇ ਉੱਤੇ ਹੀ ਪੰਜ ਛੇ ਸੌ ਬੱਸ ਆਉਂਦੀ ਆ। ਸਕੂਲ ਕਾਲਜ ਆ, ਵੈਸੇ ਸੇਵਾ ਤੌਰ ਤੇ ਉਹ ਆਪਣੇ ਖੋਲ ਦਿੰਦੇ ਨੇ, ਉਹ ਸੰਗਤਾਂ ਦਾ ਬਿਲਕੁਲ ਭਰਿਆ ਪਿਆ, ਉੱਥੇ ਪਾਰਕਿੰਗ ਵੀ ਫੁੱਲ ਹੋਈ ਪਈ ਆ। ਉਹ ਤੁਸੀਂ ਨਾਲ ਨਾਲ ਦੇਖਿਆ ਜਾ, ਜਿੰਨੇ ਵੀ ਇੱਥੇ ਇੰਸਟੀਚਿਊਟ ਹੈਗੇ ਨੇ, ਉਹਨਾਂ ਵਿੱਚ ਪਾਰਕਿੰਗ ਹੋਈ ਪਈ ਆ। ਉਹ ਲੋਕਾਂ ਨੇ ਸੰਗਤਾਂ ਦੇ ਚਰਨ ਧੂੜੀ ਲੈਣ ਵਾਸਤੇ ਉਹਨਾਂ ਦੇ ਜਿਹੜੀ ਜੋੜਿਆਂ ਦੀ ਸੇਵਾ, ਉਹ ਵੀ ਆਪਣੇ ਆਪਣੇ ਦੁਕਾਨਾਂ ਖੋਲ ਕੇ ਫ੍ਰੀ ਆਫ ਕੋਸਟ ਕਰ ਰਹੇ ਨੇ।
ਵੱਡੀ ਗਿਣਤੀ ਦੇ ਵਿੱਚ ਸੰਗਤਾਂ ਐਤਵਾਰ ਦੇ ਦਿਨ ਚੁਪਹਿਰਾ ਸਾਹਿਬ ਕੱਟਣ ਦੇ ਲਈ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਵਿੱਚ ਪਹੁੰਚਦੇ ਨੇ। ਉੱਥੇ ਹੀ ਪੰਜਾਬ ਪੁਲਿਸ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਆਪਣੀ ਡਿਊਟੀ ਨਿਭਾਈ ਜਾਂਦੀ ਹੈ, ਤਾਂ ਉਸ ਨੂੰ ਲੈ ਕੇ ਅਸੀਂ ਅੱਜ ਜਾਣਕਾਰੀ ਲਵਾਂਗੇ। ਤਾਂ ਮੇਰੇ ਨਾਲ ਟ੍ਰੈਫਿਕ ਐਜੂਕੇਸ਼ਨ ਸੈੱਲ ਦੇ ਇੰਚਾਰਜ ਸਰਦਾਰ ਦਲਜੀਤ ਸਿੰਘ ਜੀ, ਤਾਂ ਕੀ ਕਹਿਣਾ ਚਾਹੁੰਦੇ ਹੋ ਜੀ, ਅੱਜ ਤੁਸੀਂ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਬਾਹਰ ਡਿਊਟੀ ਕਰਦੇ ਹੋਏ ਦਿਖਾਈ ਦੇ ਰਹੇ ਹੋ, ਕਿੰਨੀ ਵੱਡੀ ਗਿਣਤੀ ਦੇ ਵਿੱਚ ਮੁਲਾਜ਼ਮਾਂ ਨੂੰ ਐਤਵਾਰ ਦੇ ਦਿਨ ਜਿਹੜੀ ਡਿਊਟੀ ਆ ਉਹ ਨਿਭਾਉਣੀ ਪੈਂਦੀ ਆ?
ਸਭ ਤੋਂ ਪਹਿਲਾਂ ਧੰਨ ਧੰਨ Baba Deep Singh ਜੀ ਸ਼ਹੀਦ, ਉਹਨਾਂ ਨੂੰ ਨਤਮਸਤਕ ਕਰਨ ਵਾਸਤੇ ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਗੁਰੂ ਸਾਹਿਬ ਦੀ ਬੜੀ ਕਿਰਪਾ ਵਾ ਕਿ ਇੱਥੇ ਜਿੰਨੇ ਵੀ ਡਿਊਟੀ ਦੇ ਮੁਲਾਜ਼ਮ ਤੈਨਾਤ ਨੇ, ਉਹਨਾਂ ਦੀ ਆਪਣੀ ਭਾਵਨਾ ਕਰਕੇ ਡਿਊਟੀਆਂ ਲਗਵਾਈਆਂ, ਕਿਉਂਕਿ ਇੱਕ ਬੜੀ ਬੜੀ ਦੂਰੋਂ ਜਿਹੜੀ ਸੰਗਤ ਆਉਂਦੀ ਹੈ, ਇਹਨਾਂ ਦੀ ਚਰਨ ਧੂੜੀ ਮਿਲਣੀ ਇਹ ਬਹੁਤ ਵੱਡੀ ਕਿਰਪਾ ਵਾ। ਤੇ ਇਹ ਮੁਲਾਜ਼ਮ ਜਿਹੜੇ ਆ, ਇਹ ਆਪਣੀ ਤਨ ਮਨ ਧਨ ਦੇ ਨਾਲ ਸੇਵਾ ਕਰਦੇ ਆ। ਹਰੇਕ ਚੌਕ ਵਿੱਚ ਚਾਰ ਤੋਂ ਪੰਜ ਮੁਲਾਜ਼ਮ ਜਿਹੜੇ ਉਹ ਡਿਊਟੀ ਕਰਦੇ ਪਏ ਆ। ਜਿਸ ਤਰ੍ਹਾਂ ਕਿ ਸੁਲਤਾਨਵਿੰਡ ਗੇਟ ਆ, ਉਥੋਂ ਟ੍ਰੈਫਿਕ ਬੰਦ ਕਰ ਦਿੱਤੀ ਜਾਂਦੀ ਆ। ਜਿਸ ਤਰ੍ਹਾਂ ਇਹ ਚਾਟੀਵਿੰਡ ਚੌਂਕ ਦੀ ਟ੍ਰੈਫਿਕ ਵੀ ਬੰਦ ਕਰ ਦਿੱਤੀ ਜਾਈ। ਵੇਖੋ, ਸੰਗਤਾਂ ਦੇ ਪਿੱਛੇ ਬਹੁਤ ਸਾਰੇ ਮੋਟਰਸਾਈਕਲ, ਬਾਈਕ ਲੱਗੇ ਹੋਏ ਨੇ। ਜਿਹੜੀਆਂ ਬਾਹਰੋਂ ਆਈਆਂ ਸੰਗਤਾਂ ਵਾ, ਖਾਸ ਕਰਕੇ ਉਹਨਾਂ ਨੂੰ ਇਹ ਚਾਹੀਦਾ ਕਿ ਜਿਹੜੇ ਆਪਣੇ ਵਹੀਕਲ ਲੈ ਕੇ ਆਉਂਦੀਆਂ ਵਾ, ਉਹਨਾਂ ਨੂੰ ਸਹੀ ਜਗ੍ਹਾ ਪਾਰਕਿੰਗ ਕਰਨ, ਕਿਉਂਕਿ ਜਿਹੜੀ ਸੰਗਤ ਹੈ, ਸੰਗਤ ਨੂੰ ਕੋਈ ਪ੍ਰੋਬਲਮ ਨਾ ਆਵੇ, ਕਿਉਂਕਿ ਆਪਾਂ ਇੱਥੋਂ ਗੁਰੂ ਸਾਹਿਬ ਤੋਂ ਨਾ ਅਸੀਸਾਂ ਲੈਣ ਵਾਸਤੇ ਆਉਂਦੇ ਆ ਤੇ ਗੁਰੂ ਸਾਹਿਬ ਦੇ ਰਸਤੇ ਵਿੱਚ ਜੇ ਕੋਈ ਰੁਕਾਵਟ ਖੜੀ ਹੋਏਗੀ, ਉਹ ਕਿਤੇ ਨਾ ਕਿਤੇ ਸਾਨੂੰ ਅਸੀਸ ਨਹੀਂ ਮਿਲਦੀ। ਤੇ ਜੇ ਅਸੀਸਾਂ ਲੈਣੀਆਂ ਹੋਣ ਤੇ ਅਸੀਂ ਪਾਰਕਿੰਗ ਸਹੀ ਕਰੀਏ ਤੇ ਜਿਹੜੇ ਟ੍ਰੈਫਿਕ ਦੇ ਰੂਲ ਆ ਫੋਲੋ ਕਰੀਏ।
ਸਰ, ਜੇਕਰ ਅਸੀਂ ਗੱਲ ਕਰੀਏ, ਸੰਗਤਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਆ, ਉਹਨਾਂ ਦਾ ਕਹਿਣਾ ਵਾ ਕਿ ਐਤਵਾਰ ਦੇ ਦਿਨ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਤੋਂ ਲੈ ਕੇ ਵੱਡੇ ਅਫਸਰਾਂ ਨੂੰ ਪਤਾ ਹੈ ਕਿ ਇੱਥੇ ਸੰਗਤ ਇੱਥੇ ਪਹੁੰਚਦੀ ਆ, ਉਹਨਾਂ ਦੇ ਵੱਲੋਂ ਆ ਕੇ ਪਹਿਲਾਂ ਪ੍ਰਬੰਧ ਕਰਨੇ ਚਾਹੀਦੇ ਨੇ ਕਿ ਇਸ ਰਾਸਤੇ ਦੇ ਉੱਪਰ ਤੁਸੀਂ ਆਪਣੇ ਮੋਟਰਸਾਈਕਲ, ਐਕਟਿਵਾ ਲਗਾ ਸਕਦੇ ਹੋ।
ਜੀ, ਪ੍ਰਬੰਧ ਤੇ ਆਪਾਂ ਸਵੇਰੇ ਪੰਜ ਵਜੇ ਤੋਂ ਕੀਤੇ ਹੁੰਦੇ ਆ ਜੀ, ਪੰਜ ਵਜੇ ਡਿਊਟੀ ਲੱਗ ਜਾਂਦੀ ਆ। ਪੰਜ ਵਜੇ ਤੋਂ ਅਸੀਂ ਸਾਡੇ ਜਿਹੜੇ ਬਿਲਕੁਲ ਇੱਥੇ ਟ੍ਰੈਫਿਕ ਨਹੀਂ ਆ, ਵੇਖੋ ਕੋਈ ਆਵਾਜਾਈ ਨਹੀਂ ਹੈਗੀ, ਟ੍ਰੈਫਿਕ ਪਹਿਲਾਂ ਹੀ ਬੰਦ ਕਰ ਦਿੱਤਾ ਜਾਂਦਾ ਵਾ। ਸਾਡੇ ਪੰਜ ਵਜੇ ਜਿਹੜੇ ਮੁਲਾਜ਼ਮ ਆ ਜਾਂਦੇ ਆ, ਉਹ ਪਹਿਲਾਂ ਹੀ ਆ ਕੇ ਉਹਦੇ ਪ੍ਰਬੰਧ ਕਰਦੇ ਆ ਤਾਂ ਕਿ ਕੋਈ ਵੀ ਜਿਸ ਤਰ੍ਹਾਂ ਕੋਈ ਕੋਈ ਸੰਗਤ ਦੇ ਵਿੱਚ ਕੋਈ ਵਹੀਕਲ ਨਾ ਆ ਸਕੇ, ਉਹਦੇ ਪ੍ਰਬੰਧ ਤੇ ਪਹਿਲਾਂ ਕਰ ਲਏ ਜਾਂਦੇ ਆ। ਸਾਡੇ ਮਾਨਯੋਗ ਜਿਹੜੇ ਕਮਿਸ਼ਨਰ ਸਾਹਿਬ ਆ, ਉਹ ਏਡੀਸੀਪੀ ਟ੍ਰੈਫਿਕ ਆ, ਉਹਨਾਂ ਵੱਲੋਂ ਬੜੀਆਂ ਸਖਤ ਇੰਸਟਰਕਸ਼ਨਾਂ ਨੇ ਕਿ ਜਿਹੜੇ ਮੁਲਾਜ਼ਮ ਆ ਉਹ ਡਿਊਟੀ ਦੇ ਨਾਲ ਨਾਲ ਲੋਕਾਂ ਦੀ ਭਾਵਨਾ ਨੂੰ ਸਮਝਣ, ਉਹਨਾਂ ਦੀ ਇੱਜ਼ਤ ਕਰਨ, ਕਦਰ ਕਰਨ ਔਰ ਉਹਨਾਂ ਨੂੰ ਜਿੱਥੇ ਵੀ ਹੈਗੇ ਆ ਉਹਨਾਂ ਦੇ ਵਹੀਕਲ ਜਿਹੜੇ ਆ ਉਹ ਜਗ੍ਹਾ ਪਾਰਕਿੰਗ ਜਿਹੜੀ ਸਹੀ ਕਰਾਉਣ ਦੇ ਉਹ ਜ਼ਿੰਮੇਵਾਰ ਹੋਣਗੇ।
ਤਾਂ ਸਰ, ਪੂਰਾ ਰਾਸਤਾ ਜਿਹੜਾ ਐਤਵਾਰ ਦੇ ਦਿਨ ਬੰਦ ਰਹਿੰਦਾ ਥਾਣਾ ਬੀੜਵੀਂ ਤੋਂ ਲੈ ਕੇ ਰਾਮਗੜੀਆ ਗੇਟ ਤੱਕਣ,
ਇਹ ਹਾਂਜੀ ਜੀ, ਇਹ ਰਸਤਾ ਤੇ ਬੰਦ ਰਹਿੰਦਾ, ਲੇਕਿਨ ਇਹਦੀ ਜਿਹੜੀ ਟ੍ਰੈਫਿਕ ਹੈ ਜਿਸ ਤਰ੍ਹਾਂ tarn taran ਨੂੰ ਰੋਡ ਨੂੰ ਜਾਣ ਵਾਲੀ ਆ, ਉਹ ਤਾਲਾਂ ਵਾਲੇ ਪੁਲ ਤੋਂ ਇਹ ਹਾਂਜੀ ਕੋਟ ਬਿੱਤ ਸਿੰਘ ਨੂੰ ਜਾਂਦੀ ਆ, ਜਿਹੜੀ ਇੱਧਰ ਨੂੰ ਜਾਣ ਵਾਲੀ ਆ ਝਬਾਲ ਨੂੰ, ਭਿੱਖੀਵਿੰਡ ਨੂੰ, ਉਹ ਉੱਧਰ ਨੂੰ ਹਾਲਗੇਟ ਥਾਣੀ ਜਾਂਦੀ ਆ।
ਮੈਪ ਜਿਹੜਾ ਡਿਵਰਟ ਕਰ ਦਿੱਤਾ।
ਬਹੁਤ ਸਾਰੀ ਟ੍ਰੈਫਿਕ ਜਿਹੜੀ ਆ ਉਹ ਕਨਵਰਟ ਕੀਤੀ ਜਾਂਦੀ ਆ ਉਹਦੇ ਨਾਲ ਕਿ ਕਿਉਂ ਸੰਗਤ ਨੂੰ ਕੋਈ ਪਰੇਸ਼ਾਨੀ ਨਾ ਹੋਵੇ। ਹੁਣ ਤੇ ਬਹੁਤ ਸਾਰੀ ਸੰਗਤ ਆ, ਲੋਕਾਂ ਨੂੰ ਪਤਾ ਲੱਗ ਗਿਆ ਕਿ ਐਤਵਾਰ ਜਿਹੜਾ ਪੱਕਾ ਹੀ ਇੱਥੇ ਜਿਹੜੀ ਸੰਗਤ ਆਉਂਦੀ ਆ ਤੇ ਇਹਨਾਂ ਦੀ ਮੁੱਖ ਸੁਰੱਖਿਆ ਨੂੰ ਰੱਖਦੇ ਹੋਏ ਉਹ ਜਿਹੜੇ ਆਪਣੇ ਵਹੀਕਲ ਉਹ ਥਾਂ ਥਾਂ ਪਾਰਕਿੰਗ ਵਧੀਆ ਕਰਨ ਲੱਗ ਪਏ। ਹੁਣ ਤੁਹਾਡੇ ਚੈਨਲ ਤੇ ਰਾਹੀਂ ਲੋਕਾਂ ਨੂੰ ਬਹੁਤ ਜ਼ਿਆਦਾ ਪਤਾ ਲੱਗਾ, ਲੋਕੀ ਜਾਗਰੂਕ ਵੀ ਹੋ ਗਏ ਆ ਤੇ ਜਿਹੜੀ ਟ੍ਰੈਫਿਕ ਦੀ ਪਾਰਕਿੰਗ ਆ ਉਹ ਲੋਕੀ ਸਹੀ ਕਰਨ ਲੱਗ ਗਏ ਆ ਤੇ ਲੋਕਾਂ ਨੂੰ ਪਤਾ ਲੱਗਾ ਵੀ ਇਹ ਸੀਸਾਂ ਕਿੱਦਾਂ ਲੈਣੀਆਂ।
ਸਰ, ਲੱਗਦਾ ਨਾ ਕਿ ਐਤਵਾਰ ਦੇ ਦਿਨ ਜਿਹੜੀਆਂ ਪਾਰਕਿੰਗਾਂ ਨੇ ਉਹ ਵੀ ਛੋਟੀਆਂ ਪੈ ਜਾਂਦੀਆਂ ਨੇ, ਸੰਗਤਾਂ ਨੂੰ ਜਿਹੜਾ ਆਪਣੇ ਵਹੀਕਲ ਸੜਕਾਂ ਦੇ ਉੱਪਰ ਲਾਉਣੇ ਪੈਂਦੇ ਨੇ?
ਹਾਂਜੀ, ਪਾਰਕਿੰਗਾਂ ਤੇ ਵਾਕਿਆ ਛੋਟੀਆਂ ਪੈ ਜਾਂਦੀਆਂ, ਕਿਉਂਕਿ ਲਗਭਗ ਤੁਸੀਂ ਦੇਖਿਆ ਜਾਵੇ ਤੇ ਜਿਹੜਾ tarn taran ਰੋਡ ਹੈ ਇਹਦੇ ਉੱਤੇ ਹੀ ਪੰਜ ਛੇ ਸੌ ਬੱਸ ਆਉਂਦੀ ਆ। ਉਹ ਜਿਹੜੀਆਂ ਬੱਸਾਂ ਵਾ ਉਹ ਬੱਸਾਂ ਨੇ ਥਾਂ ਥਾਂ ਕੋਈ ਨਾ ਕੋਈ ਜਗ੍ਹਾ ਤੇ ਬਦਲਣੀ ਆ ਨਾ, ਲੇਕਿਨ ਪਾਰਕਿੰਗ ਤੇ ਕੋਈ ਹੁੰਦੀ ਨਹੀਂ, ਉਹਨਾਂ ਨੂੰ ਕਿਤੇ ਨਾ ਕਿਤੇ ਐਸੀ ਜਗ੍ਹਾ ਲਗਾ ਕੇ ਆਉਣਾ ਪੈਂਦਾ ਵਾ। ਲੇਕਿਨ ਫਿਰ ਵੀ ਲੋਕ ਬੜੇ ਸੁਚੱਜੇ ਢੰਗ ਨਾਲ ਸੋਚਣ ਲੱਗ ਗਏ ਆ ਕਿ ਜਿਹੜੀ ਟ੍ਰੈਫਿਕ ਆ ਉਹ ਕੋਈ ਜਾਮ ਨਾ ਹੋਵੇ ਜਾਂ ਕਿਸੇ ਦੀ ਰੁਕਾਵਟ ਨਾ ਬਣੀ ਆ।
ਸਰ, ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਆਪਣੇ ਸੀਨੀਅਰ ਅਫਸਰਾਂ ਦੇ ਧਿਆਨ ਦੇ ਵਿੱਚ ਲਿਆਓਗੇ ਕਿ ਜਿਹੜੀਆਂ ਬੱਸਾਂ ਬਾਹਰੋਂ ਆਉਂਦੀਆਂ ਨੇ ਉਹਨਾਂ ਨੂੰ ਇੱਕ ਜਗ੍ਹਾ ਪ੍ਰੋਵਾਈਡ ਕਰਾਈ ਜਾਵੇ, ਕਿਉਂਕਿ ਲਾਗੇ ਕਾਲਜ ਵੀ ਐਤਵਾਰ ਦੇ ਦਿਨ ਬੰਦ ਹੁੰਦਾ, ਉਹਨੂੰ ਖੋਲ੍ਹਿਆ ਜਾਵੇ ਔਰ ਅੰਦਰ ਵੀ ਕਾਫੀ ਬੱਸਾਂ ਲੱਗ ਸਕਦੀਆਂ ਨੇ।
ਦੇਖੋ, ਜਿੰਨੇ ਸਕੂਲ ਕਾਲਜ ਆ ਉਹ ਵੈਸੇ ਸੇਵਾ ਤੌਰ ਤੇ ਉਹ ਆਪਣੇ ਖੋਲ ਦਿੰਦੇ ਨੇ, ਉਹ ਸੰਗਤਾਂ ਦਾ ਬਿਲਕੁਲ ਭਰਿਆ ਪਿਆ, ਉੱਥੇ ਪਾਰਕਿੰਗ ਵੀ ਫੁੱਲ ਹੋਈ ਪਈ ਆ। ਉਹ ਤੁਸੀਂ ਨਾਲ ਨਾਲ ਦੇਖਿਆ ਜਾ ਜਿੰਨੇ ਵੀ ਇੱਥੇ ਇੰਸਟੀਚਿਊਟ ਹੈਗੇ ਨੇ ਉਹਨਾਂ ਵਿੱਚ ਪਾਰਕਿੰਗ ਹੋਈ ਪਈ ਆ। ਉਹ ਲੋਕਾਂ ਨੇ ਸੰਗਤਾਂ ਦੇ ਚਰਨ ਧੂੜੀ ਲੈਣ ਵਾਸਤੇ ਉਹਨਾਂ ਦੇ ਜਿਹੜੀ ਜੋੜਿਆਂ ਦੀ ਸੇਵਾ ਉਹ ਵੀ ਆਪਣੇ ਆਪਣੇ ਦੁਕਾਨਾਂ ਖੋਲ ਕੇ ਫ੍ਰੀ ਆਫ ਕੋਸਟ ਕਰ ਰਹੇ ਨੇ। ਲੋਕਾਂ ਦੀ ਜਿਹੜੀ ਭਾਵਨਾ ਉਹਨਾਂ ਨੂੰ ਸਿੱਝਦਾ ਵਾ, ਕਿਉਂਕਿ ਲੋਕ ਤਨੋਂ ਮਨੋਂ ਧਨੋਂ ਹੋ ਕੇ ਲੋਕਾਂ ਦੀ ਬਾਹਰੋਂ ਆਈ ਸੰਗਤ ਦੀ ਸੇਵਾ ਕਰ ਰਹੇ ਨੇ।
ਜੇਕਰ ਅਸੀਂ ਗੱਲ ਕਰੀਏ, ਜਿਹੜੀ ਸੰਗਤ ਬਾਹਰੋਂ ਬੱਸਾਂ ਲੈ ਕੇ ਆਉਂਦੀ ਆ, ਉਹਨਾਂ ਨੂੰ ਤੁਸੀਂ ਆਪਣੇ ਵੱਲੋਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਤਾਂ ਜੋ ਕੋਈ ਵੀ ਟ੍ਰੈਫਿਕ ਐਤਵਾਰ ਦੇ ਦਿਨ ਨਾ ਹੋਵੇ, ਨਾ ਹੀ ਕਿਸੇ ਰਾਹਗੀਰ ਨੂੰ ਵੀ ਮੁਸ਼ਕਲ ਨਾ ਆਵੇ?
ਵੇਖੋ ਜੀ, ਆਪਾਂ ਇੰਨੀ ਦੂਰੋਂ ਚੱਲ ਕੇ ਆਉਂਦੇ, ਧੰਨ ਧੰਨ Baba Deep Singh ਜੀ ਦੀ ਆਪਾਂ ਇੱਥੇ ਅਸੀਸਾਂ ਲੈਣ ਵਾਸਤੇ ਆਉਂਦੇ ਆ, ਤੇ ਜੇ ਅਸੀਂ ਟ੍ਰੈਫਿਕ ਦੇ ਗੱਡੀ ਵਿੱਚ ਲਾਤੀ, ਕਿਸੇ ਦੇ ਵਾਸਤੇ ਰੁਕਾਵਟ ਬਣ ਗਈ, ਤੇ ਉਹ ਬੰਦਾ ਵੀ ਜਿਹੜਾ ਗੱਡੀ ਦੂਰੋਂ ਆਇਆ ਹੋਵੇਗਾ, ਉਹ ਤੁਹਾਨੂੰ ਅਸੀਸ ਨਹੀਂ ਦੇਵੇਗਾ। ਜੇ ਅਸੀਸਾਂ ਲੈਣੀਆਂ ਹੋਣ ਤੇ ਆਪਾਂ ਜਿਹੜੀ ਪਾਰਕਿੰਗ ਸਹੀ ਕਰ ਲਈਏ, ਆਪਣੇ ਜਿਹੜੇ ਵਹੀਕਲ ਆ ਉਹ ਸਹੀ ਜਗ੍ਹਾ ਟੰਗ ਪਾਰਕਿੰਗ ਕੀਤੇ ਹੋਣਗੇ ਤੇ ਅਸੀਂ ਅਸੀਸਾਂ ਤਾਂ ਹੀ ਲੈ ਸਕਦੇ ਹਾਂ। ਬਾਹਰੋਂ ਆਈ ਸੰਗਤ ਵਿੱਚ ਅਸੀਂ ਰੁਕਾਵਟ ਨਾ ਖੜੀ ਕਰੀਏ, ਉਹਨਾਂ ਦੇ ਆਪਣੇ ਸਹਾਈ ਹੋਈਏ, ਉਹਨਾਂ ਦੀ ਸਹਾਇਤਾ ਕਰੀਏ, ਸਪੋਰਟ ਕਰੀਏ, ਉਹਨਾਂ ਦੇ ਵਿੱਚ ਅੜਚਨ ਨਾ ਬਣੀਏ, ਉਸ ਅੜਚਨ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰੀਏ।
ਤਾਂ ਤੁਸੀਂ ਵੇਖਿਆ ਕਿ ਸਬ ਇੰਸਪੈਕਟਰ ਸਰਦਾਰ ਜਲਦੀਸ ਦਲਜੀਤ ਸਿੰਘ ਹੁਣਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਫਿਲਹਾਲ ਉਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਐਤਵਾਰ ਦੇ ਦਿਨ ਨੂੰ ਲੈ ਕੇ ਜਿਹੜੀ ਚੁਪਹਿਰਾ ਸਾਹਿਬ ਕੱਟਣ ਦੇ ਲਈ ਸੰਗਤ ਪਹੁੰਚਦੀ ਹੈ, ਤਾਂ ਉਸ ਨੂੰ ਲੈ ਕੇ ਪੰਜਾਬ ਪੁਲਿਸ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਜਿਹੜੇ ਕੰਮ ਕੀਤੇ ਜਾਂਦੇ ਨੇ, ਕਿਸ ਤਰੀਕੇ ਦੇ ਨਾਲ ਨਾਕੇ ਲਗਾਏ ਜਾਂਦੇ ਨੇ, ਤਾਂ ਨਾਲ ਦੇ ਨਾਲ ਐਤਵਾਰ ਦੇ ਦਿਨ ਜਿਹੜਾ ਰਸਤਾ ਬੰਦ ਰਹਿੰਦਾ ਤਾਂ ਉਹਨੂੰ ਲੈ ਕੇ ਰਸਤਾ ਡਿਵਰਟ ਕਰਨ ਦਾ ਕੰਮ ਵੀ ਪੁਲਿਸ ਦੇ ਵੱਲੋਂ ਕੀਤਾ ਜਾਂਦਾ। ਤਾਂ ਨਾਲ ਦੇ ਨਾਲ ਜਿਹੜਾ ਰੋਡ ਮੈਪ ਹੈ ਐਤਵਾਰ ਦੇ ਦਿਨ ਚੇਂਜ ਕਰ ਦਿੱਤਾ ਗਿਆ ਹੈ। ਤਾਂ ਨਾਲ ਦੇ ਨਾਲ ਉਹਨਾਂ ਸੰਗਤਾਂ ਨੂੰ ਵੀ ਮੈਸੇਜ ਦਿੱਤਾ ਗਿਆ ਜੋ ਕਿ ਬਾਹਰੋਂ ਆਪਣੀਆਂ ਬੱਸਾਂ ਲੈ ਕੇ ਆਉਂਦੇ ਨੇ, ਰਾਸਤੇ ਦੇ ਵਿੱਚ ਲਗਾ ਕੇ ਚਲੇ ਜਾਂਦੇ ਨੇ, ਜਿਸ ਕਰਕੇ ਰਾਹਗੀਰਾਂ ਨੂੰ ਕਾਫੀ ਵੱਡੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ। ਤਾਂ ਨਾਲ ਦੇ ਨਾਲ ਉਹਨਾਂ ਨੂੰ ਵੀ ਇੱਕ ਮੈਸੇਜ ਦਿੱਤਾ ਗਿਆ ਕਿ ਜ਼ਰੂਰ ਉਹ ਆਪਣੀਆਂ ਬੱਸਾਂ ਚੰਗੇ ਤਰੀਕੇ ਦੇ ਨਾਲ ਚੰਗੀ ਥਾਂ ਦੇ ਉੱਪਰ ਪਾਰਕ ਕਰਨ, ਤਾਂ ਜੋ ਕਿਸੇ ਰਾਹਗੀਰ ਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਨਾ ਆ ਸਕੇ। ਕੈਮਰਾਮੈਨ ਸੰਦੀਪ ਦੇ ਨਾਲ ਸਾਹਿਲ ਜਗਬਾਣੀ ਟੀਵੀ, amritsar.